ਪੰਜਾਬੀ ਸੰਗੀਤ ਜਗਤ ਦੇ ਬੜੇ ਹੀ ਮਕਬੂਲ ਅਤੇ ਸੁਰੀਲੇ ਕਲਾਕਾਰ rajvir jawandha ਦਾ ਬੀਤੇ ਕੱਲ੍ਹ ਹਿਮਾਚਲ ਦੇ ਬੱਦੀ ਕੋਲ ਅਚਾਨਕ ਸੜਕ ਹਾਦਸਾ ਹੋ ਗਿਆ। rajvir jawandha ਸਾਡਾ ਭਰਾ ਆਪਣੀ ਬਾਈਕ, ਆਪਣੇ ਮੋਟਰਸਾਈਕਲ 'ਤੇ, BMW ਦੀ ਬਾਈਕ ਉਹਨੇ ਪਿਛਲੇ ਮਹੀਨੇ ਪਤਾ ਲੱਗਾ ਹੈ ਕਿ ਲਈ ਸੀ ਅਤੇ ਉਹਦੇ ਉੱਤੇ ਉਹ ਜਾ ਰਹੇ ਸਨ ਅਤੇ ਅਚਾਨਕ ਹੀ ਰਾਹ ਦੇ ਵਿੱਚ, ਸੜਕ ਦੇ ਉੱਤੇ, ਰੋਡ ਦੇ ਉੱਤੇ ਦੋ ਸਾਨ੍ਹ ਆਪਸ ਵਿੱਚ ਭਿੜਦੇ ਹੋਏ, ਲੜਦੇ ਹੋਏ ਮੋਟਰਸਾਈਕਲ ਦੇ ਅੱਗੇ ਆ ਗਏ ਅਤੇ ਜਿਹੜੀ rajvir jawandha ਦੀ ਮੋਟਰਸਾਈਕਲ ਸੀ, ਸਿੱਧੀ ਜਾ ਕੇ ਉਹਨਾਂ ਲੜਦੇ ਭਿੜਦੇ ਸਾਨ੍ਹਾਂ ਦੇ ਨਾਲ ਟਕਰਾ ਗਈ। ਉਸ ਤੋਂ ਬਾਅਦ ਇੱਕ ਗੱਡੀ ਦੇ ਨਾਲ ਵੀ ਉਸ ਭਰਾ ਦੀ ਟੱਕਰ ਹੋਈ ਅਤੇ ਇਸ ਹਾਦਸੇ ਦੇ ਵਿੱਚ, ਇਹ ਸੜਕ ਹਾਦਸਾ, ਇਹ ਟੱਕਰ ਇੰਨੀ ਕੁ ਭਿਆਨਕ ਅਤੇ ਜ਼ਬਰਦਸਤ ਸੀ ਕਿ ਜਿਹੜਾ rajvir jawandha ਨੇ ਹੈਲਮਟ ਪਾਇਆ ਸੀਗਾ, ਸੋਸ਼ਲ ਮੀਡੀਆ ਰਾਹੀਂ ਪਤਾ ਲੱਗਾ ਕਿ ਉਹ ਹੈਲਮਟ ਦੇ ਟੁਕੜੇ ਜਿਹੜੇ ਉਹਦੇ ਸਿਰ ਦੇ ਅੰਦਰ ਇੰਨੇ ਗਹਿਰੇ ਖੁੱਭ ਗਏ, ਜਿਹਦੇ ਕਰਕੇ ਉਹਦੇ ਸਿਰ ਨੂੰ ਇੰਨੀਆਂ ਗੰਭੀਰ ਸੱਟਾਂ ਆਈਆਂ ਕਿ ਜਿਹੜਾ ਬ੍ਰੇਨ ਆ, ਉੱਥੋਂ ਤੱਕ ਆਕਸੀਜਨ ਜਿਹੜੀ ਆ ਉਹ ਨਹੀਂ ਪਹੁੰਚ ਰਹੀ। ਇਹ ਸੋਸ਼ਲ ਮੀਡੀਆ ਰਾਹੀਂ ਡਾਕਟਰਾਂ ਦਾ ਬਿਆਨ ਹੈ ਜੀ ਇਹ। ਸੋ ਬੜੀ ਭਾਰੀ ਜਦੋਜਹਿਦ ਚੱਲ ਰਹੀ ਆ। ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ ਜ਼ੇਰੇ ਇਲਾਜ ਆ ਸਾਡਾ ਭਰਾ, ਪੰਜਾਬ ਦਾ ਬੜਾ ਹੀ ਮਕਬੂਲ ਸਿਤਾਰਾ, ਬੜੇ ਸੋਹਣੇ ਸੋਹਣੇ ਸੁਰੀਲੇ ਸੁਰੀਲੇ ਗਾਣੇ ਜਿਹੜੇ ਉਹਨੇ ਪੰਜਾਬੀ ਮਾਂ ਬੋਲੀ ਦੀ ਝੋਲੀ ਪਾਏ ਨੇ, ਪੰਜਾਬੀ ਸਰੋਤਿਆਂ ਦੀ ਨਜ਼ਰ ਕੀਤੇ ਨੇ। ਸੋ ਸਮੁੱਚਾ ਪੰਜਾਬ, ਸਮੁੱਚੀ ਜਿਹੜੀ ਸੰਗੀਤ ਜਗਤ ਦੀ ਇਹੋ ਹੀ ਅਰਦਾਸ ਆ ਇਸ ਵੇਲੇ ਕਿ rajvir jawandha ਚੜ੍ਹਦੀ ਕਲਾ ਵਿੱਚ ਰਹੇ, ਕੁਝ ਵੀ ਨਾ ਹੋਵੇ ਸਾਡੇ ਉਸ ਭਰਾ ਨੂੰ। ਸਮੁੱਚਾ ਪੰਜਾਬ ਇਸ ਵੇਲੇ ਅਰਦਾਸਾਂ ਕਰ ਰਿਹਾ। ਪਰਿਵਾਰ ਖੁਦ rajvir jawandha ਦਾ ਗੁਰੂ ਘਰ ਜਾ ਕੇ ਅਰਦਾਸ ਬੇਨਤੀ ਅਕਾਲ ਪੁਰਖ ਅੱਗੇ ਕਰ ਰਿਹਾ ਜੀ। ਸੋ ਪਰਿਵਾਰ ਵੱਲੋਂ ਅਤੇ ਜਵੰਦਾ ਦੀ ਟੀਮ ਵੱਲੋਂ ਬਾਕੀ ਪੁਖਤਾ ਇੰਤਜ਼ਾਮ ਵੀ ਕੀਤੇ ਗਏ ਨੇ। ਜੇਕਰ ਕਿਤੇ ਉਹਨਾਂ ਨੂੰ ਹੋਰ ਭਾਰਤ ਦੇ ਕਿਸੇ ਵੱਡੇ ਹਸਪਤਾਲ ਵਿੱਚ ਲਿਜਾਣ ਦੀ ਲੋੜ ਜੇਕਰ ਪੈਂਦੀ ਹੈ ਤਾਂ ਏਅਰਲਿਫਟ ਦਾ ਵੀ ਉਹਨਾਂ ਵੱਲੋਂ ਪ੍ਰਬੰਧ ਜਿਹੜਾ ਉਹ ਕਰ ਲਿਆ ਗਿਆ ਆ। ਪਰ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਆ ਹੱਥ ਜੋੜ ਕੇ ਕਿ ਸੱਚਿਆ ਪਾਤਸ਼ਾਹ, ਪੰਜਾਬੀ ਮਾਂ ਬੋਲੀ ਦੇ ਇਸ ਅਨਮੋਲ ਹੀਰੇ ਨੂੰ ਕੁਛ ਨਾ ਹੋਣ ਦੇਵੀਂ। ਸੋ ਆਓ ਸਾਰੇ ਭੈਣ ਭਰਾ ਰਲ ਕੇ ਅਰਦਾਸ ਕਰੀਏ ਕਿ ਸਾਡੀ ਪੰਜਾਬੀ ਮਾਂ ਬੋਲੀ ਦਾ ਇਹ ਸੁਰੀਲਾ ਅਤੇ ਸਾਫ਼ ਸੁਥਰੀ ਗਾਇਕੀ ਦਾ ਮਾਲਕ rajvir jawandha ਚੜ੍ਹਦੀ ਕਲਾ 'ਚ ਰਵੇ, ਜਲਦ ਤੋਂ ਜਲਦ ਠੀਕ ਹੋ ਕੇ ਆਪਣੇ ਪਰਿਵਾਰ ਵਿੱਚ ਆਵੇ। ਛੋਟੇ ਛੋਟੇ ਦੋ ਬੱਚੇ ਨੇ ਸਾਡੇ ਇਸ ਭਰਾ ਦੇ। ਸੋ ਸਮੁੱਚੇ ਪੰਜਾਬੀਆਂ ਨੂੰ, ਸਾਰੇ ਸੰਗੀਤ ਪ੍ਰੇਮੀਆਂ ਨੂੰ ਬੇਨਤੀ ਆ ਕਿ ਇਸ ਸੁਰੀਲੇ ਗਾਇਕ rajvir jawandha ਵਾਸਤੇ ਅਰਦਾਸ ਬੇਨਤੀ ਕਰਿਓ ਜੇ। ਸਰੀਰ ਨੂੰ ਭਾਵੇਂ ਬਹੁਤ ਸੱਟਾਂ ਲੱਗੀਆਂ ਨੇ, ਰੀੜ੍ਹ ਦੀ ਹੱਡੀ ਦਾ ਵੀ ਪਤਾ ਲੱਗਾ ਕਿ ਨੁਕਸਾਨ ਹੋਇਆ ਆ, ਪਰ ਜਾਨ ਸਲਾਮਤ ਰਵੇ ਉਹ ਸਾਡੇ ਭਰਾ ਦੀ। ਸਾਰੇ ਹੀ ਵਾਹਿਗੁਰੂ ਅੱਗੇ ਅਰਦਾਸ ਕਰਿਓ। ਇਹੋ ਹੀ ਹੱਥ ਜੋੜ ਕੇ ਵਾਹਿਗੁਰੂ ਅਕਾਲ ਪੁਰਖ ਅੱਗੇ ਅਰਦਾਸ ਬੇਨਤੀ ਹੈ ਕਿ rajvir jawandha ਚੜ੍ਹਦੀ ਕਲਾ 'ਚ ਰਵੇ ਤੇ ਜਲਦੀ ਤੰਦਰੁਸਤ ਹੋ ਕੇ ਆਪਣੇ ਘਰ, ਆਪਣੇ ਬੱਚਿਆਂ ਵਿੱਚ ਆਵੇ ਤੇ ਦੁਬਾਰਾ ਪੰਜਾਬੀ ਸਰੋਤਿਆਂ ਦੇ ਰੂਬਰੂ ਹੋਵੇ।